ਹਾਂਜੀ ਸਟੂਡੈਂਟਸ, welcome. ਬੰਦਾ ਸਿੰਘ ਬਹਾਦਰ ਦੇ ਜੀਵਨ ਬਾਰੇ ਅਸੀਂ ਚਰਚਾ ਕਰਾਂਗੇ MCQs ਰਾਹੀਂ। ਮਲਟੀਪਲ ਚੁਆਇਸ ਕੁਐਸਚਨ ਨੇ ਜਿਹੜੇ ਪੇਪਰ ਦੇ ਵਿੱਚ ਆਉਂਦੇ ਨੇ, ਇੰਪੋਰਟੈਂਟ ਕੁਐਸਚਨ ਨੇ। ਸਾਡਾ ਸਭ ਤੋਂ ਪਹਿਲਾ ਕੁਐਸਚਨ ਹੈਗਾ, ਬੰਦਾ ਸਿੰਘ ਬਹਾਦਰ ਦੇ ਬਚਪਨ ਦਾ ਨਾਮ ਕੀ ਸੀ? ਬੰਦਾ ਸਿੰਘ ਬਹਾਦਰ ਦੇ ਬਚਪਨ ਦਾ ਨਾਮ ਕੀ ਸੀ? ਲਛਮਣ ਦਾਸ। ਬੰਦਾ ਸਿੰਘ ਬਹਾਦਰ ਦਾ ਜਨਮ ਕਿੱਥੇ ਹੋਇਆ ਸੀ? ਬੰਦਾ ਸਿੰਘ ਬਹਾਦਰ ਦਾ ਜਨਮ ਕਿੱਥੇ ਹੋਇਆ ਸੀ? ਬੰਦਾ ਸਿੰਘ ਬਹਾਦਰ ਦਾ ਜਨਮ ਕਸ਼ਮੀਰ ਵਿੱਚ ਹੋਇਆ ਸੀ। ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਵੇਲੇ ਪੰਜਾਬ ਦਾ ਗਵਰਨਰ ਕੌਣ ਸੀ? ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਵੇਲੇ ਪੰਜਾਬ ਦਾ ਜਨਰਲ ਅਬਦੁਸ ਸਮਦ ਖਾਨ ਸੀ। ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਵੇਲੇ ਭਾਰਤ ਦਾ ਮੁਗਲ ਸ਼ਾਸਕ ਕੌਣ ਸੀ? ਫਰੂਖ ਸੀਅਰ ਜਿਹੜਾ ਸੀਗਾ ਭਾਰਤ ਦਾ ਮੁਗਲ ਸ਼ਾਸਕ ਸੀ ਉਸ ਟਾਈਮ ਦੇ ਉੱਤੇ। ਫਿਰ ਹੈ, ਬੰਦਾ ਸਿੰਘ ਬਹਾਦਰ ਕਿੱਥੇ ਸ਼ਹੀਦ ਹੋਇਆ ਸੀ? ਦਿੱਲੀ ਵਿੱਚ। ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਜੀ ਨੂੰ ਕਦੋਂ ਮਿਲਿਆ? 1707 ਵਿੱਚ। ਬੰਦਾ ਸਿੰਘ ਬਹਾਦਰ ਦੀਆਂ ਮੁਗਲਾਂ ਨਾਲ ਆਖਰੀ ਲੜਾਈ ਕਿਹੜੀ ਸੀ? ਗੁਰਦਾਸ ਨੰਗਲ ਦੀ ਲੜਾਈ। ਇਹਨਾਂ ਵਿੱਚੋਂ ਕਿਸ ਨੂੰ ਬੰਦਾ ਬਹਾਦਰ ਦੁਆਰਾ ਸਥਾਪਿਤ ਸੁਤੰਤਰ ਸਿੱਖ ਰਾਜ ਦੀ ਰਾਜਧਾਨੀ ਬਣਾਇਆ ਗਿਆ ਸੀ? ਬੰਦਾ ਸਿੰਘ ਬਹਾਦਰ ਨੇ ਸਥਾਪਿਤ ਕੀਤਾ ਸੀ ਜਿਹੜਾ ਸੁਤੰਤਰ ਸਿੱਖ ਰਾਜ, ਉਸ ਦੀ ਰਾਜਧਾਨੀ ਕਿਸ ਨੂੰ ਬਣਾਇਆ ਗਿਆ? ਲੋਹਗੜ੍ਹ ਨੂੰ। ਪਹਿਲਾ ਪ੍ਰਸ਼ਨ ਜਿਹੜਾ ਹੈ ਉਹ ਚੰਗੀ ਤਰ੍ਹਾਂ ਸਮਝਣਾ ਹੈ ਤੁਸੀਂ, ਫੇਰ ਆਨਸਰ ਤੇ ਟਿਕ ਲਗਾਉਣੀ ਆ। ਗੁਰੂ ਗੋਬਿੰਦ ਸਿੰਘ ਜੀ ਦੇ ਚੇਲੇ ਬਣਨ ਤੋਂ ਪਹਿਲਾਂ ਬੰਦਾ ਸਿੰਘ ਕਿਸ ਦਾ ਚੇਲਾ ਸੀ? ਔਘੜਨਾਥ ਦਾ। ਇਹ ਪ੍ਰਸ਼ਨ ਨੇ ਜਿਹੜੇ ਤੁਹਾਨੂੰ ਆਮ ਕਿਤਾਬਾਂ ਦੇ ਵਿੱਚ ਜਾਂ ਆਮ ਜਿਹੜੇ ਚੈਨਲ ਨੇ ਉਹਨਾਂ ਤੇ ਨਹੀਂ ਮਿਲਣਗੇ, ਇਸ ਲਈ ਧਿਆਨ ਨਾਲ ਵੀਡੀਓ ਨੂੰ ਦੇਖੋ ਤੇ ਆਪਣਾ ਪੇਪਰ ਆ ਜਿਹੜਾ ਉਸ ਦੀ ਤਿਆਰੀ ਕਰੋ, ਕਿਉਂਕਿ ਇਹ ਜਿਹੜਾ ਲੈਸਨ ਆ ਇਹ ਹਰੇਕ ਕੰਪੀਟੀਸ਼ਨ ਦੇ ਵਿੱਚ ਆਉਂਦਾ ਹੀ ਆਉਂਦਾ ਹੀ। ਫਿਰ ਹੈ, ਬੰਦਾ ਸਿੰਘ ਬਹਾਦਰ ਨੂੰ ਕਦੋਂ ਸ਼ਹੀਦ ਕੀਤਾ ਗਿਆ ਸੀ? ਬੰਦਾ ਸਿੰਘ ਬਹਾਦਰ ਨੂੰ 9 ਜੂਨ 1716 ਵਿੱਚ ਸ਼ਹੀਦ ਕੀਤਾ ਗਿਆ ਸੀ। ਸਰਹੰਦ ਦੀ ਲੜਾਈ ਕਿਸ ਜਗ੍ਹਾ ਤੇ ਲੜੀ ਗਈ? ਚੱਪੜ ਚਿੜੀ।
ਬੰਦਾ ਸਿੰਘ ਬਹਾਦਰ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਉੱਤਰਾਧਿਕਾਰੀ ਕੌਣ ਮੰਨਦਾ ਸੀ? ਬੰਦਈ ਖਾਲਸਾ ਜਿਹੜਾ ਗਰੁੱਪ ਸੀਗਾ, ਉਹ ਬੰਦਾ ਸਿੰਘ ਬਹਾਦਰ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਉੱਤਰਾਧਿਕਾਰੀ ਮੰਨਦਾ ਸੀ। ਸਰਹੰਦ ਦਾ ਸੂਬੇਦਾਰ ਵਜ਼ੀਰ ਖਾਨ ਕਿੱਥੇ ਮਾਰਿਆ ਗਿਆ ਸੀ? ਚੱਪੜ ਚਿੜੀ ਵਿੱਚ। ਜਿਹੜਾ ਥਿਊਰੀ ਪੋਰਸ਼ਨ ਆ ਇਸ ਵੀਡੀਓ ਦਾ, ਇਸ ਲੈਸਨ ਦਾ, ਥਿਊਰੀ ਪੋਰਸ਼ਨ ਵਾਲੀ ਵੀਡੀਓ ਤੁਹਾਨੂੰ ਜ਼ਰੂਰ ਦੇਖਣੀ ਚਾਹੀਦੀ ਹੈ, ਕਿਉਂਕਿ ਉਹਦੇ ਬੇਸ ਤੇ ਜਿਹੜੇ MCQ ਨੇ, ਜਿਹੜੇ ਅਸੀਂ ਕਰ ਰਹੇ ਹਾਂ ਰਿਵੀਜ਼ਨ, ਇਹ ਤਾਂ ਹੈਗੇ ਹੀ ਨੇ। ਇਸ ਤੋਂ ਇਲਾਵਾ ਹੋਰ ਵੀ ਕੋਈ ਬਰੀਕੀ ਦੇ ਵਿੱਚ ਜਿਹੜੀ ਵੀ ਚੀਜ਼ ਆਉਂਦੀ ਹੈ, ਉੱਥੋਂ ਤੁਸੀਂ ਕਰ ਸਕਦੇ ਹੋ। ਗੁਰੂ ਗੋਬਿੰਦ ਸਿੰਘ ਜੀ ਬੰਦਾ ਬਹਾਦਰ ਨੂੰ ਕਿਸ ਸਥਾਨ ਤੇ ਮਿਲੇ ਸੀ? ਜਾਂ ਬੰਦਾ ਸਿੰਘ ਬਹਾਦਰ ਜਿਹੜਾ ਏ ਗੁਰੂ ਗੋਬਿੰਦ ਸਿੰਘ ਜੀ ਨਾਲ ਕਿੱਥੇ ਬੰਦਾ ਸਿੰਘ ਬਹਾਦਰ ਦੀ ਮੁਲਾਕਾਤ ਹੋਈ ਸੀ ਪਹਿਲੀ ਵਾਰ? ਤਾਂ ਸਾਡਾ ਆਨਸਰ ਕੀ ਆ? ਨਾਂਦੇੜ। ਮਾਧੋ ਦਾਸ ਨੂੰ ਅੰਮ੍ਰਿਤ ਛਕਾਉਣ ਤੋਂ ਬਾਅਦ ਕੀ ਨਾਮ ਦਿੱਤਾ ਗਿਆ ਸੀ? ਤੁਸੀਂ ਸਾਰੇ ਜਾਣਦੇ ਹੋਵੋਗੇ ਕਿ ਜਿਹੜਾ ਬੰਦਾ ਬਹਾਦਰ ਆ, ਉਸ ਦੇ ਕਈ ਨਾਮ ਸੀਗੇ, ਤਾਂ ਮਾਧੋ ਦਾਸ ਵੀ ਇੱਕ ਨਾਮ ਸੀ ਉਸ ਦਾ। ਮਾਧੋ ਦਾਸ ਸੀਗਾ ਜਿਹੜਾ, ਉਸ ਨੂੰ ਅੰਮ੍ਰਿਤ ਛਕਾਉਣ ਤੋਂ ਬਾਅਦ ਕੀ ਨਾਮ ਦਿੱਤਾ ਗਿਆ? ਉਹਨੂੰ ਨਾਮ ਦਿੱਤਾ ਗਿਆ ਗੁਰਬਖਸ਼ ਸਿੰਘ। ਪੰਜਾਬ ਆਉਣ ਤੋਂ ਬਾਅਦ ਬੰਦਾ ਬਹਾਦਰ ਦੁਆਰਾ ਪਹਿਲਾ ਹਮਲਾ ਕਿੱਥੇ ਕੀਤਾ ਗਿਆ ਸੀ? ਸੋਨੀਪਤ। ਬੰਦਾ ਬਹਾਦਰ ਦੇ ਸਮਕਾਲੀ ਮੁਗਲ ਸ਼ਾਸਕ ਕੌਣ ਸਨ? ਬਹਾਦਰ ਸ਼ਾਹ ਤੇ ਫਰੂਖਸੀਅਰ। ਸੁਤੰਤਰ ਸਿੱਖ ਰਾਜ ਦੀ ਸਥਾਪਨਾ ਕਰਨ ਵਾਲੀ ਪਹਿਲੀ ਸ਼ਖਸੀਅਤ ਕੌਣ ਸੀ? ਬੰਦਾ ਬਹਾਦਰ। ਬੰਦਾ ਬਹਾਦਰ ਨੇ ਕਿਸ ਪ੍ਰਥਾ ਨੂੰ ਖਤਮ ਕੀਤਾ ਸੀ? ਬੰਦਾ ਬਹਾਦਰ ਨੇ ਜ਼ਮੀਂਦਾਰੀ ਸਿਸਟਮ ਸੀਗਾ ਜਿਹੜਾ, ਉਸ ਨੂੰ ਖਤਮ ਕੀਤਾ ਸੀ। ਕਿਸ ਨੇ ਸਭ ਤੋਂ ਪਹਿਲਾਂ ਗੁਰੂ ਸਾਹਿਬਾਨ ਦੇ ਨਾਮ ਤੇ ਸਿੱਕੇ ਸ਼ੁਰੂ ਕੀਤੇ? ਬੰਦਾ ਬਹਾਦਰ ਨੇ। ਬੰਦਾ ਬਹਾਦਰ ਦੇ ਸਮਕਾਲੀ ਭਾਈ ਦੁਨੀ ਚੰਦ ਦੀ ਹਵੇਲੀ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਗੁਰਦਾਸਪੁਰ ਵਿੱਚ। ਅੱਗੇ ਅਸੀਂ ਗੱਲ ਕਰਾਂਗੇ ਇਸ ਦੀਆਂ ਘਟਨਾਵਾਂ ਦੇ ਵਿੱਚ ਮੁਗਲਾਂ ਦਾ ਦਬਦਬਾ, ਅਫਗਾਨ ਹਮਲੇ ਤੇ ਸਿੱਖ ਸ਼ਕਤੀ ਤੇ ਮਿਸਲਾਂ ਦੇ ਉਭਾਰ ਦੇ ਵਿੱਚ ਜਿਹੜਾ ਰੋਲ ਸੀਗਾ, ਉਹ ਗੱਲ ਕਰਾਂਗੇ ਅਸੀਂ।
ਹੇਠ ਲਿਖਿਆਂ ਵਿੱਚੋਂ ਸਿੱਖ ਮਿਸਲਾਂ ਦੇ ਨਾਮ ਸੰਬੰਧੀ ਕਿਹੜਾ ਸੱਚ ਨਹੀਂ ਹੈ? ਕਿਹੜੀ ਚੀਜ਼ ਹੈ ਜਿਹੜੀ ਉਹ ਗਲਤ ਆ ਸਿੱਖ ਮਿਸਲਾਂ ਦੇ ਸੰਬੰਧ ਵਿੱਚ? ਮਿਸਲਾਂ ਸੀਗੀਆਂ ਜਿਹੜੀਆਂ ਖੇਤਰਾਂ, ਮਿਸਲ ਖੇਤਰਾਂ ਦੇ ਪਿੰਡਾਂ ਦੇ ਨਾਮ ਤੇ ਆਧਾਰ ਤੇ, ਸਹੀ ਹੈ ਇਹ। ਮਿਸਲ ਖੇਤਰਾਂ ਦੀਆਂ ਰਾਜਧਾਨੀਆਂ ਦੇ ਨਾਮ ਦੇ ਆਧਾਰ ਤੇ, ਇਹ ਸਹੀ ਨਹੀਂ ਹੈਗਾ। ਇਸ ਲਈ ਸਾਡਾ ਆਨਸਰ ਜਿਹੜਾ ਹੈ ਉਹ ਬੀ ਆਊਗਾ, ਕਿਉਂਕਿ ਮਿਸਲਦਾਰਾਂ ਤੇ ਹਿੱਤਾਂ ਦੇ ਆਧਾਰ ਤੇ ਜਿਹੜੇ ਨਾਮ ਸੀਗੇ ਇਹ ਵੀ ਸਹੀ ਆ, ਜਾਤੀ ਦੇ ਨਾਮ ਦੇ ਆਧਾਰ ਤੇ ਸੀ ਇਹ ਵੀ ਸਹੀ ਆ। ਤਾਂ ਇਸ ਲਈ ਕਿਹੜਾ ਸਹੀ ਨਹੀਂ ਆ, ਉਹ ਹੈਗਾ ਮਿਸਲ ਖੇਤਰਾਂ ਦੀਆਂ ਰਾਜਧਾਨੀਆਂ ਦੇ ਨਾਮ ਦੇ ਆਧਾਰ ਤੇ। ਅੱਗੇ ਹੈਗਾ 23ਵਾਂ ਪ੍ਰਸ਼ਨ ਸਾਡਾ, ਫਤਿਹ ਦਰਸ਼ਨ ਤੇ ਫਤਿਹ ਧਰਮ ਕਿਸ ਸੰਗਠਨ ਦਾ ਨਾਰਾ ਏ? ਬੰਦਾਈ ਖਾਲਸਾ। ਬੰਦਾਈ ਖਾਲਸਾ ਵਾਸਤੇ ਜਿਹੜਾ ਜਾਣਨ ਲਈ ਤੁਹਾਨੂੰ ਥਿਊਰੀ ਵੀਡੀਓ ਜਿਹੜੀ ਜ਼ਰੂਰ ਦੇਖਣੀ ਚਾਹੀਦੀ ਆ। ਮਿਸਲ ਦੇ ਅਰਸੇ ਦੌਰਾਨ ਇਸ ਦੀ ਆਰਥਿਕ ਪ੍ਰਣਾਲੀ ਵਿੱਚ ਕੀ ਸ਼ਾਮਲ ਨਹੀਂ ਸੀ? ਮਿਸਲ ਦੇ ਅਰਸੇ ਦੌਰਾਨ ਇਸ ਦੀ ਆਰਥਿਕ ਪ੍ਰਣਾਲੀ ਵਿੱਚ ਕੀ ਸ਼ਾਮਲ ਨਹੀਂ ਸੀ? ਇੱਕ ਨੇਤਾ ਦੀ ਆਗਿਆ। ਉਹਨਾਂ ਨੂੰ ਕੀ ਇਨਾਮ ਦਿੱਤਾ ਗਿਆ ਜਿਨ੍ਹਾਂ ਨੇ ਮਿਸਲ ਪੀਰੀਅਡ ਦੌਰਾਨ ਕੁਝ ਪ੍ਰਾਪਤ ਕੀਤਾ? ਕੀ ਇਨਾਮ ਦਿੱਤਾ ਗਿਆ ਸੀ ਉਹਨਾਂ ਨੂੰ? ਜਾਗੀਰ। ਮਿਸਲ ਸ਼ਬਦ ਦੇ ਅਰਥ ਦੇ ਸੰਬੰਧ ਵਿੱਚ ਇਹਨਾਂ ਵਿੱਚੋਂ ਕਿਹੜਾ ਸਹੀ ਨਹੀਂ ਹੈ? ਰਾਜਵੰਸ਼। ਰਾਜਵੰਸ਼ ਜਿਹੜਾ ਉਹ ਮਿਸਲ ਦਾ ਅਰਥ ਨਹੀਂ ਹੈ। ਸਿੱਖ ਮਿਸਲਾਂ ਦੇ ਮੁਖੀ ਨੂੰ ਕੀ ਕਿਹਾ ਜਾਂਦਾ ਸੀ? ਮਿਸਲਦਾਰ। ਮਿਸਲਾਂ ਦੇ ਸਮੇਂ ਦੌਰਾਨ ਕਿਹੜੀ ਸੁਪਰੀਮ ਕੋਰਟ ਸੀ? ਸਰਬੱਤ ਖਾਲਸਾ। ਦਲ ਖਾਲਸਾ ਦਾ ਕਮਾਂਡਰ ਕੌਣ ਸੀ? ਜੱਸਾ ਸਿੰਘ ਆਹਲੂਵਾਲੀਆ। ਪਟਿਆਲਾ ਰਾਜ ਕਿਸ ਮਿਸਲ ਦੇ ਅਧੀਨ ਸੀ? ਫੁਲਕੀਆ ਮਿਸਲ। ਪਟਿਆਲਾ ਵਿੱਚ ਕਿਸਨੇ ਕਿਲ੍ਹਾ ਮੁਬਾਰਕ ਬਣਾਇਆ ਸੀ? ਬਾਬਾ ਆਲਾ ਸਿੰਘ ਨੇ। ਸਦਾ ਕੌਰ ਕਿਸ ਮਿਸਲ ਦੀ ਅਗਵਾਈ ਕਰਦੀ ਸੀ ਜਾਂ ਸਦਾ ਕੌਰ ਦੁਆਰਾ ਕਿਸ ਮਿਸਲ ਦੀ ਅਗਵਾਈ ਕੀਤੀ ਗਈ?
ਸਦਾ ਕੌਰ ਨੇ ਜਿਹੜੀ ਮਿਸਲ ਦੀ ਅਗਵਾਈ ਕੀਤੀ, ਉਹ ਸੀਗੀ ਕਨ੍ਹਈਆ ਮਿਸਲ। ਇਹਨਾਂ ਵਿੱਚੋਂ ਕਿਸ ਮਿਸਲ ਵਿੱਚ ਸਿਰਫ ਨਿਹੰਗ ਸਨ? ਕਿਹੜੀ ਮਿਸਲ ਸਿਰਫ ਨਿਹੰਗਾਂ ਨਾਲ ਸੰਬੰਧਿਤ ਸੀ? ਸ਼ਹੀਦਾਂ ਮਿਸਲ। ਸਭ ਤੋਂ ਪਹਿਲਾਂ ਕਿਹੜੀ ਮਿਸਲ ਹੋਂਦ ਵਿੱਚ ਆਈ? ਫੈਜ਼ਲਪੁਰੀਆ ਮਿਸਲ ਸਭ ਤੋਂ ਪਹਿਲਾਂ ਹੋਂਦ ਵਿੱਚ ਆਈ। ਪੰਜਾਬ ਵਿੱਚ ਪ੍ਰਮੁੱਖ ਸਿੱਖ ਮਿਸਲਾਂ ਦੀ ਗਿਣਤੀ ਕਿੰਨੀਆਂ ਸਨ? 12 ਮਿਸਲਾਂ ਸਨ ਪੰਜਾਬ ਵਿੱਚ ਪ੍ਰਮੁੱਖ। ਤੱਤ ਖਾਲਸੇ ਦੇ ਪੈਰੋਕਾਰ ਹੇਠ ਲਿਖਿਆਂ ਵਿੱਚੋਂ ਕਿਸ ਨੂੰ ਆਪਣਾ ਗੁਰੂ ਮੰਨਦੇ ਹਨ? ਗੁਰੂ ਗੋਬਿੰਦ ਸਿੰਘ ਨੂੰ। ਬੰਦਾਈ ਖਾਲਸਾ ਦੇ ਅਨੁਯਾਈ ਇਹਨਾਂ ਵਿੱਚੋਂ ਕਿਸ ਨੂੰ ਆਪਣਾ ਗੁਰੂ ਮੰਨਦੇ ਨੇ? ਬੰਦਾਈ ਖਾਲਸਾ ਨੂੰ ਮੰਨਣ ਵਾਲੇ ਲੋਕ ਨੇ ਜਿਹੜੇ, ਉਹ ਬੰਦਾ ਬਹਾਦਰ ਨੂੰ ਆਪਣਾ ਜਿਹੜਾ ਇਹ ਗੁਰੂ ਮੰਨਦੇ ਨੇ। ਤੱਤ ਖਾਲਸਾ ਤੇ ਬੰਦਾਈ ਖਾਲਸਾ ਦੇ ਵਿਚਕਾਰ ਹੋਏ ਸਮਝੌਤੇ ਦਾ ਵਿਚੋਲਾ ਕੌਣ ਸੀ? ਕਿਸ ਨੇ ਕਰਵਾਇਆ ਸੀ ਇਹਨਾਂ ਦੋਹਾਂ ਦੇ ਵਿਚਕਾਰ ਸਮਝੌਤਾ? ਤਾਂ ਸਾਡਾ ਉੱਤਰ ਕੀ ਆ? ਭਾਈ ਮਨੀ ਸਿੰਘ। ਸਿੱਖ ਇਤਿਹਾਸ ਦੇ ਕਿਹੜੇ ਯੁੱਗ ਨੂੰ ਕਾਲਾ ਯੁੱਗ ਮੰਨਿਆ ਜਾਂਦਾ ਹੈ? 1716 ਤੋਂ ਲੈ ਕੇ 1762 ਤੱਕ ਦੇ ਯੁੱਗ ਨੂੰ ਸਿੱਖ ਇਤਿਹਾਸ ਵਿੱਚ ਕਾਲਾ ਯੁੱਗ ਮੰਨਿਆ ਜਾਂਦਾ ਹੈ। ਬੰਦਾਈ ਖਾਲਸਾ ਸੰਪਰਦਾ ਕਿਸ ਰੰਗ ਦੇ ਕੱਪੜੇ ਪਹਿਨਦੇ ਸਨ? ਬੰਦਾਈ ਖਾਲਸਾ ਸੰਪਰਦਾ ਲਾਲ ਰੰਗ ਦੇ ਕੱਪੜੇ ਪਹਿਨਦੇ ਸਨ। ਤੱਤ ਖਾਲਸਾ ਸੰਪਰਦਾ ਕਿਸ ਰੰਗ ਦੇ ਕੱਪੜੇ ਪਹਿਨਦੇ ਸਨ? ਇਹ ਨੀਲੇ ਰੰਗ ਦੇ ਕੱਪੜੇ ਪਹਿਨਦੇ ਸਨ ਤੱਤ ਖਾਲਸਾ। ਛੋਟਾ ਘੱਲੂਘਾਰਾ ਦੀ ਘਟਨਾ ਕਿਸ ਸੂਬੇਦਾਰ ਦੇ ਕਾਰਜਕਾਲ ਦੌਰਾਨ ਵਾਪਰੀ ਸੀ? ਯਾਹੀਆ ਖਾਨ ਦੇ ਕਾਰਜਕਾਲ ਦੌਰਾਨ ਛੋਟਾ ਘੱਲੂਘਾਰਾ ਦੀ ਘਟਨਾ ਵਾਪਰੀ ਸੀ। ਬੁੱਢਾ ਦਲ ਤੇ ਤਰੁਣਾ ਦਲ ਦਾ ਨੀਂਹ ਪੱਥਰ ਕਿਸ ਨੇ ਰੱਖਿਆ ਸੀ? ਨਵਾਬ ਕਪੂਰ ਸਿੰਘ ਨੇ। ਦਲ ਖਾਲਸਾ ਦਾ ਮੁੱਖ ਕੇਂਦਰ ਕੀ ਸੀ? ਅੰਮ੍ਰਿਤਸਰ। ਕਿਸ ਸਿੱਖ ਮੁਖੀ ਨੂੰ ਜ਼ਕਰੀਆ ਖਾਨ ਦੁਆਰਾ ਨਵਾਬ ਦੀ ਉਪਾਧੀ ਦਿੱਤੀ ਗਈ? ਕਪੂਰ ਸਿੰਘ ਨੂੰ। ਜ਼ਕਰੀਆ ਖਾਨ ਨੇ ਕਿਹੜੇ ਸਿੱਖ ਮੁਖੀ ਨਾਲ ਸਮਝੌਤਾ ਕੀਤਾ ਸੀ? ਨਵਾਬ ਕਪੂਰ ਸਿੰਘ ਨਾਲ। ਪੰਜਾਬ ਵਿੱਚ ਹਮਲਾ ਕਰਨ ਵਾਲਾ ਅਖੀਰਲਾ ਮੁਸਲਮਾਨ ਕੌਣ ਸੀ?
ਅਹਿਮਦ ਸ਼ਾਹ ਅਬਦਾਲੀ। ਨਾਦਰ ਸ਼ਾਹ ਨੇ ਪੰਜਾਬ ਤੇ ਹਮਲਾ ਕਦੋਂ ਕੀਤਾ? 1739 ਈਸਵੀ ਵਿੱਚ। ਨਾਦਰ ਸ਼ਾਹ ਅੱਜ ਦੇ ਕਿਸ ਦੇਸ਼ ਦਾ ਸ਼ਾਸਕ ਸੀ? ਅੱਜ ਜਿਹੜਾ ਦੇਸ਼ ਆ, ਉਹਨਾਂ ਦੇ ਵਿੱਚੋਂ ਨਾਦਰ ਸ਼ਾਹ ਜਿਹੜਾ ਸੀਗਾ, ਉਹ ਕਿਹੜੇ ਦੇਸ਼ ਦਾ ਰਾਜਾ ਸੀ? ਈਰਾਨ ਦਾ। ਨਾਦਰ ਸ਼ਾਹ ਦੇ ਹਮਲੇ ਸਮੇਂ ਪੰਜਾਬ ਦਾ ਗਵਰਨਰ ਕੌਣ ਸੀ? ਜ਼ਕਰੀਆ ਖਾਨ। ਦੁਰਾਨੀ ਖਾਨਦਾਨ ਦਾ ਸੰਸਥਾਪਕ ਕੌਣ ਸੀ? ਦੁਰਾਨੀ ਖਾਨਦਾਨ ਅਹਿਮਦ ਸ਼ਾਹ ਅਬਦਾਲੀ। ਅਹਿਮਦ ਸ਼ਾਹ ਅਬਦਾਲੀ ਕਿੱਥੇ ਰਾਜ ਕਰਦਾ ਸੀ? ਦੇਖੋ, ਇਹ PPSC 2009 ਦੇ ਵਿੱਚ ਪ੍ਰਸ਼ਨ ਆਇਆ ਹੋਇਆ, ਅਹਿਮਦ ਸ਼ਾਹ ਅਬਦਾਲੀ ਕਿੱਥੇ ਰਾਜ ਕਰਦਾ ਸੀ? ਤਾਂ ਇਹਦਾ ਆਨਸਰ ਕੀ ਆਊਗਾ? ਅਫਗਾਨਿਸਤਾਨ। ਅਹਿਮਦ ਸ਼ਾਹ ਅਬਦਾਲੀ ਦੇ ਪਹਿਲੇ ਹਮਲੇ ਸਮੇਂ ਪੰਜਾਬ ਦਾ ਸੂਬੇਦਾਰ ਕੌਣ ਸੀ? ਸ਼ਾਹ ਨਵਾਜ਼ ਖਾਨ। ਅਹਿਮਦ ਸ਼ਾਹ ਅਬਦਾਲੀ ਨੂੰ ਕਿਸਨੇ ਪੰਜਾਬ ਭਾਰਤ ਉੱਤੇ ਹਮਲਾ ਕਰਨ ਲਈ ਸੱਦਾ ਦਿੱਤਾ ਸੀ? ਸ਼ਾਹ ਨਵਾਜ਼ ਖਾਨ ਨੇ ਸੱਦਾ ਦਿੱਤਾ ਸੀ। ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਉੱਤੇ ਪਹਿਲਾ ਹਮਲਾ ਕਦੋਂ ਕੀਤਾ? 1747 ਈਸਵੀ ਵਿੱਚ। ਅਹਿਮਦ ਸ਼ਾਹ ਅਬਦਾਲੀ ਦਾ ਉੱਤਰਾਧਿਕਾਰੀ ਕੌਣ ਸੀ? ਤੈਮੂਰ ਸ਼ਾਹ। ਪੰਜਾਬ ਦੇ ਰਾਜਪਾਲਾਂ ਦਾ ਸਹੀ ਕ੍ਰਮ ਕੀ ਸੀ? ਸਹੀ ਕ੍ਰਮ ਦਾ ਭਾਵ ਪਹਿਲਾਂ, ਪਿੱਛੋਂ ਤੇ ਉਸ ਤੋਂ ਪਿੱਛੋਂ ਕਿਹੜਾ ਸੀ? ਇਹ ਚਾਰ ਆਪਸ਼ਨ ਦਿੱਤੇ ਹੋਏ ਨੇ ਸਹੀ ਕ੍ਰਮ ਦੇ, ਤਾਂ ਇਹਨਾਂ ਦੇ ਵਿੱਚੋਂ ਅਸੀਂ ਧਿਆਨ ਨਾਲ ਸੋਚ ਕੇ ਦੱਸਣਾ ਹੈ ਕਿ ਕਿਹੜਾ ਕ੍ਰਮ ਆ ਜਿਹੜਾ ਉਹ ਰਾਜਪਾਲਾਂ ਦਾ ਸਹੀ ਹੈ। ਤਾਂ ਇਹ ਸਾਡੇ ਕੋਲ ਡੀ ਆਨਸਰ ਆ ਜਿਹੜਾ ਇਹ ਆਊਗਾ। ਸਭ ਤੋਂ ਪਹਿਲਾਂ ਸੀ ਅਬਦੁਲ ਸਮਦ ਖਾਨ, ਫਿਰ ਜ਼ਕਰੀਆ ਖਾਨ, ਯਾਹੀਆ ਖਾਨ ਤੇ ਮੀਰ ਮੰਨੂ। ਮੀਰ ਦਾ ਖਿਤਾਬ ਕਿਸ ਨੂੰ ਦਿੱਤਾ ਜਾਂਦਾ ਸੀ? ਮੀਰ ਦਾ ਖਿਤਾਬ ਜਿਹੜਾ ਸੀਗਾ ਉਹ ਸੈਨਿਕ ਨੂੰ ਦਿੱਤਾ ਜਾਂਦਾ ਸੀ। ਕਿਸ ਸੂਬੇਦਾਰ ਦੇ ਰਾਜ ਦੌਰਾਨ ਪੰਜਾਬ ਵਿੱਚ ਸਿੱਖ ਧਰਮ ਨੂੰ ਬੰਦਾਈ ਤੇ ਤੱਤ ਖਾਲਸਾ ਵਿੱਚ ਵੰਡਿਆ ਗਿਆ? ਕਿਸ ਸੂਬੇਦਾਰ ਦੇ ਰਾਜ ਦੌਰਾਨ? ਅਬਦੁਸ ਸਮਦ ਖਾਨ ਦੇ ਰਾਜ ਦੌਰਾਨ ਸਿੱਖ ਜਿਹੜਾ ਧਰਮ ਸੀਗਾ ਉਸ ਨੂੰ ਬੰਦਾਈ ਤੇ ਤੱਤ ਖਾਲਸਾ ਵਿੱਚ ਵੰਡਿਆ ਗਿਆ ਸੀ। ਅਹਿਮਦ ਸ਼ਾਹ ਅਬਦਾਲੀ ਨੇ ਕੁੱਲ ਮਿਲਾ ਕੇ ਪੰਜਾਬ ਤੇ ਕਿੰਨੇ ਹਮਲੇ ਕੀਤੇ? 8 ਹਮਲੇ ਕੀਤੇ ਸੀ ਅਹਿਮਦ ਸ਼ਾਹ ਅਬਦਾਲੀ ਨੇ। ਅਹਿਮਦ ਸ਼ਾਹ ਅਬਦਾਲੀ ਨੇ ਹਰਮੰਦਰ ਸਾਹਿਬ ਨੂੰ ਕਦੋਂ ਨਸ਼ਟ ਕੀਤਾ ਸੀ?
1762 ਵਿੱਚ। ਛੋਟਾ ਘੱਲੂਘਾਰਾ ਦੀ ਘਟਨਾ ਕਦੋਂ ਵਾਪਰੀ ਸੀ? ETT ਦੇ ਵਿੱਚ ਇਹ ਕੁਐਸਚਨ ਆ ਜਿਹੜਾ ਆਇਆ ਹੋਇਆ ਹੈ। ਛੋਟਾ ਘੱਲੂਘਾਰਾ ਜਿਹੜਾ ਸੀਗਾ, ਉਹ 1746 ਵਿੱਚ ਵਾਪਰਿਆ ਸੀ। ਅਹਿਮਦ ਸ਼ਾਹ ਅਬਦਾਲੀ ਦੇ ਪੰਜਾਬ ਜਾਂ ਭਾਰਤ ਤੇ ਹਮਲੇ ਦਾ ਮੁੱਖ ਉਦੇਸ਼ ਕੀ ਸੀ? ਕੀ ਸੀ? ਧਨ ਲੁੱਟਣਾ। ਛੋਟਾ ਘੱਲੂਘਾਰਾ ਦੀ ਘਟਨਾ ਕਿੱਥੇ ਵਾਪਰੀ ਸੀ? ਕਾਹਨੂੰਵਾਨ। ਵੱਡਾ ਘੱਲੂਘਾਰਾ ਦੀ ਘਟਨਾ ਕਦੋਂ ਵਾਪਰੀ ਸੀ? ਇਹ ਵੀ ETT ਦੇ ਪੇਪਰ ਦੇ ਵਿੱਚ ਪ੍ਰਸ਼ਨ ਆਇਆ ਹੋਇਆ ਹੈ। ਜਿਹੜਾ ਵੱਡਾ ਘੱਲੂਘਾਰਾ ਸੀਗੀ, ਉਸ ਦੀ ਘਟਨਾ 1762 ਵਿੱਚ ਵਾਪਰੀ ਸੀ। ਵੱਡਾ ਘੱਲੂਘਾਰਾ ਦੀ ਘਟਨਾ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਦੌਰਾਨ ਵਾਪਰੀ ਸੀ। ਇਹ ਕਿਹੜਾ ਹਮਲਾ ਸੀਗਾ ਉਸ ਦਾ? ਛੇਵਾਂ ਹਮਲਾ ਸੀ ਇਹ। ਵੱਡਾ ਘੱਲੂਘਾਰਾ ਦੀ ਘਟਨਾ ਕਿੱਥੇ ਵਾਪਰੀ ਸੀ? ਕੁੱਪ ਪਿੰਡ। ਕੁੱਪ ਪਿੰਡ ਵਿੱਚ ਵੱਡਾ ਘੱਲੂਘਾਰਾ ਦੀ ਘਟਨਾ ਵਾਪਰੀ ਸੀ। ਅਹਿਮਦ ਸ਼ਾਹ ਅਬਦਾਲੀ ਦੇ ਸਿੱਖਾਂ ਤੋਂ ਅਸਫਲ ਹੋਣ ਦਾ ਮੁੱਖ ਕਾਰਨ ਕੀ ਸੀ? ਸਿੱਖਾਂ ਵਿੱਚ ਧਾਰਮਿਕ ਜੋਸ਼ ਤੇ ਮਜ਼ਬੂਤ ਇਰਾਦਿਆਂ ਨੇ ਉਸ ਨੂੰ ਅਸਫਲ ਬਣਾਇਆ ਸੀ। ਫਿਰ ਹੈ, ਅਹਿਮਦ ਸ਼ਾਹ ਅਬਦਾਲੀ ਦੇ ਪੰਜਾਬ ਉੱਤੇ ਹਮਲਿਆਂ ਦਾ ਮੁੱਖ ਰਾਜਨੀਤਿਕ ਪ੍ਰਭਾਵ ਕੀ ਸੀ? ਸਿੱਖ ਸ਼ਕਤੀ 'ਚ ਵਾਧਾ ਕਰਨਾ, ਸਿੱਖ ਸ਼ਕਤੀ 'ਚ ਵਾਧਾ ਹੋਣਾ। ਫਿਰ ਹੈ, ਇਹਨਾਂ ਵਿੱਚੋਂ ਕਿਹੜਾ ਸਿੱਖ ਮੁਖੀ ਅਹਿਮਦ ਸ਼ਾਹ ਅਬਦਾਲੀ ਤੇ ਨਾਦਰ ਸ਼ਾਹ ਨੂੰ ਸਭ ਤੋਂ ਵੱਧ ਲੁੱਟਣ ਵਾਲਾ ਸੀ? ਕਿਹੜਾ ਸਿੱਖ ਮੁਖੀ ਸੀ? ਜੱਸਾ ਸਿੰਘ ਆਹਲੂਵਾਲੀਆ। ਅੱਗੇ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਨਾਲ ਸੰਬੰਧਿਤ MCQs ਅਸੀਂ ਆਉਣ ਵਾਲੀ ਵੀਡੀਓ ਦੇ ਵਿੱਚ ਕਰਾਂਗੇ। ਇਸ ਵੀਡੀਓ ਦੇ ਵਿੱਚ ਫਿਲਹਾਲ ਇੰਨਾ ਹੀ। ਤਾਂ ਬਹੁਤ ਜ਼ਿਆਦਾ ਨੌਲੇਜ ਦੇਣ ਵਾਲੀਆਂ ਵੀਡੀਓਜ਼ ਨੇ, ਦੇਖਿਆ ਕਰੋ ਧਿਆਨ ਨਾਲ ਤੇ ਵੱਧ ਤੋਂ ਵੱਧ ਜਿਹੜਾ ਫਾਇਦਾ ਇਹ ਤੁਹਾਨੂੰ ਮਿਲ ਸਕਦਾ ਹੈ, ਫ੍ਰੀ ਆਫ ਕਾਸਟ, ਕੋਈ ਪੈਸਾ ਨਹੀਂ। ਤਾਂ ਮਿਲਦੇ ਹਾਂ ਫਿਰ ਨੈਕਸਟ ਟੌਪਿਕ ਦੇ ਨਾਲ। Okay, thanks.